ਅੱਜ ਵਾਰਡ ਨੰਬਰ 49 ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਪਹੁੰਚੇ, ਜਿਸ ਮੀਟਿੰਗ ਦੌਰਾਨ ਮੈਡਮ ਰਸ਼ਮੀ ਕਾਲੜਾ ਜੀ, ਭਾਜਪਾ ਦੇ ਸੀਨੀਅਰ ਨੇਤਾ ਜੀ, ਆਪਣੀ ਟੀਮ ਸਮੇਤ ਬੀਜੇਪੀ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਅਤੇ ਆਦਰਸ਼ ਨਗਰ ਵਾਸੀਆਂ ਇਸ ਮੀਟਿੰਗ ਤੇ ਪਹੁੰਚ ਕੇ ਸਾਰਿਆਂ ਨੇ ਪੂਰਾ ਯੋਗਦਾਨ ਪਾਇਆ ਅਤੇ ਮੈਡਮ ਨੇਹਾ ਓਰੀ ਜੀ ਨੇ ਪੂਰਾ ਵਿਸ਼ਵਾਸ ਦਿਲਵਾਇਆ ਕਿ ਤੁਹਾਡਾ ਇੱਕ ਦਿਨ ਮੇਰਾ ਅਤੇ ਮੈਂ 5 ਸਾਲ ਤੁਹਾਡੀ। ਆਓ ਦੇਖਦੇ ਆ ਪੂਰੀ ਵੀਡੀਓ। phagwara update News ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਮੇਰੇ ਵੱਡੇ ਵੀਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਹਰਨੂਰ ਸਿੰਘ ਹਰਜੀ ਮਾਨ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਗੁਰਦੀਪ ਦੀਪਾ ਜੀ, ਮੇਰੇ ਵੱਡੇ ਵੀਰ ਵਿੱਕੀ ਸੂਦ ਜੀ, ਹਰੀਸ਼ ਟੀਨੂ ਜੀ, ਸਰਦਾਰ ਜਸਪਾਲ ਸਿੰਘ, ਬੀਬੀ ਪੰਡੋਰੀ ਜੀ, ਬੌਬੀ ਬੇਦੀ ਜੀ, ਮੇਰੇ ਛੋਟੇ ਵੀਰ ਰਜਤ ਭਨੋੜ।
ਰਾਜੂ ਦਰਵੇਸ਼ ਪਿੰਡ ਜੀ ਨੂੰ 2 ਮਿੰਟ ਵਾਸਤੇ ਮੰਚ ਤੇ ਆਉਣ। ਰਾਜੂ ਦਰਵੇਸ਼ ਪਿੰਡ ਜੀ, ਰਾਜੂ ਭਾਜੀ ਆਓ ਜੀ। ਥੋੜੀਆਂ ਵੋਟਾਂ ਨਾਲ ਰਹਿ ਗਏ ਸੀਗੇ, ਪਰ ਸੇਵਾ ਨਹੀਂ ਛੱਡੀ, ਹਮੇਸ਼ਾ ਹੀ ਲਗਾਤਾਰ। ਸਰਦਾਰ ਜੋਗਿੰਦਰ ਸਿੰਘ ਮਾਨ ਜੋ ਹਲਕਾ ਇੰਚਾਰਜ ਨੇ ਸਾਡੇ, ਉਹ ਆਉਣਗੇ ਮੰਚ ਤੇ। ਹਰਜੀ ਮਾਨ ਜੀ ਆਪਣੇ ਵਿਚਾਰ ਰੱਖਣ। ਹਰਜੀ ਮਾਨ।
ਕੈਂਡੀਡੇਟਸ ਤੇ ਹੋਰ ਜਿਹੜੇ ਵਾਰਡਾਂ ਦੇ ਕੰਮ ਕਰ ਰਹੇ ਸੀਗੇ, ਕੰਮ ਚੱਲ ਰਹੇ ਸੀ, ਕਿੱਥੇ ਉਹਨਾਂ ਦੀ ਅਪਡੇਟ, ਕਿੱਥੇ ਤੱਕ ਪਹੁੰਚ ਗਏ ਨੇ। ਤੇ ਮੀਟਿੰਗ ਮੈਨੂੰ ਸ਼ਾਮ ਦਾ ਕਿਹਾ ਸੀ ਕਿ ਆਪਾਂ ਮੀਟਿੰਗ ਤੇ ਜਾਣਾ, ਮੈਨੂੰ ਲੱਗਿਆ ਕਿ ਘਰ 20-50 ਬੰਦੇ ਬਿਠਾਉਣੇ ਹੋਣੇ, ਤੇ ਤੁਸੀਂ ਤਾਂ ਰੈਲੀ ਬਣਾ ਕੇ ਰੱਖਤੀ ਇੱਥੇ। ਮਾੜੇ ਐਮਐਲਏ ਜਿੱਥੇ ਸਭ ਨੂੰ ਬਰਾਬਰ ਦੀ ਏਕਤਾ ਦੀ ਬਰਾਬਰੀ ਦਾ ਹੱਕ ਮਿਲਦਾ ਸੀ, ਜਿੱਥੇ ਪੱਖਪਾਤ ਨਹੀਂ ਹੁੰਦਾ ਸੀ, ਜਿੱਥੇ ਇਮਾਨਦਾਰੀ ਨਾਲ ਚੀਜ਼ਾਂ ਵਰਤੀਆਂ ਜਾਂਦੀਆਂ ਸੀ। ਅੱਜ ਸਾਡਾ ਉਹ ਟੀਚਾ ਆ ਕਿ ਅਸੀਂ ਪ੍ਰਭੂ ਰਾਮ ਦੀ ਕੋਈ ਮੈਚ ਨਹੀਂ ਕਰ ਸਕਦਾ, ਉਹਨਾਂ ਨੂੰ ਕੋਈ ਛੂਹ ਨਹੀਂ ਸਕਦਾ, ਪਰ ਉਹਨਾਂ ਤੋਂ ਸਿੱਖ ਲੈ ਕੇ ਅਸੀਂ ਉਹਨਾਂ ਨੂੰ ਜੋ ਸਾਡਾ ਕਲਚਰ ਆ, ਵੱਡਿਆਂ ਦੀ ਇੱਜ਼ਤ, ਛੋਟਿਆਂ ਨੂੰ ਪਿਆਰ, ਇਮਾਨਦਾਰੀ, ਆਪਣੇ ਕੰਮ ਦੇ ਆਪਣੀ ਬਲੀਦਾਨ ਕਰਨਾ, ਇਹ ਚੀਜ਼ਾਂ ਅਸੀਂ ਕਰ ਸਕਦੇ ਹਾਂ। ਮੈਂ ਫਗਵਾੜੇ ਦੀ ਗੱਲ ਕਰਾਂ, ਅੱਜ ਅਸੀਂ ਪਾਰਕ ਦੇ ਸਾਹਮਣੇ ਬੈਠੇ, ਸਰ ਮੈਂ ਲੰਬਾ ਨਹੀਂ ਕਰੂੰਗਾ ਜ਼ਿਆਦਾ, ਹੋ ਜਾਂਦਾ ਕਈ ਵਾਰੀ। ਅੱਜ ਪਾਰਕ 'ਚ ਬੈਠੇ ਨੇ, ਫਗਵਾੜਾ ਕਾਰਪੋਰੇਸ਼ਨ ਵੱਲੋਂ ਅਸੀਂ ਬੀਤੀ ਵਰ੍ਹੇ ਵਿੱਚ 93 ਲੱਖ ਦੇ ਜਿਹੜੇ ਓਪਨ ਜਿਮ ਲਗਵਾ ਚੁੱਕੇ ਹਾਂ ਜੀ। ਮੈਂ ਕੰਮਾਂ ਦੀ ਗੱਲ ਹੁਣ ਕਰੂੰਗਾ ਕਿ ਆਮ ਆਦਮੀ ਪਾਰਟੀ 'ਚ ਹੁੰਦੇ, ਸਰਕਾਰ 'ਚ ਹੁੰਦੇ ਅਸੀਂ ਕੀ ਕੀ ਕਰ ਸਕੇ ਹਾਂ। 16 ਕਰੋੜ ਦੀ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਵੱਲੋਂ ਫਗਵਾੜਾ ਕਾਰਪੋਰੇਸ਼ਨ ਨੂੰ ਆਈ ਸੀ, ਜਿਹਦੇ ਵਿੱਚੋਂ 8 ਕਰੋੜ ਦੇ 54 ਕੰਮ ਅਸੀਂ ਜਿਹੜੇ ਪ੍ਰੋਜੈਕਟ ਚੱਲਦੇ ਪਏ ਨੇ ਸੜਕਾਂ ਦੇ, ਸੀਵਰੇਜ ਦੇ ਤੇ ਪੀਣ ਵਾਲੇ ਪਾਣੀ ਦੇ ਪਾਈਪਾਂ ਦੇ ਪੀਣ, ਜਿੱਥੇ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੁਝ ਰੋਜ਼ ਪਹਿਲਾਂ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਰਵਜੋਤ ਜੀ ਵੱਲੋਂ ਜਿਹੜਾ ਉਸ ਦੇ ਨਾਲ ਅਸੀਂ ਡਰੇਨ ਪਾਈਪ ਪਾ ਕੇ ਜਿਹੜਾ ਵਾਟਰ ਲੌਗਿੰਗ ਦੀ ਸਮੱਸਿਆ, ਉਸ ਤੋਂ ਵੀ ਹੱਲ ਪਾ ਲਵਾਂਗੇ। ਮੈਂ ਡਾਕਟਰ ਸਾਹਿਬ ਬੈਠੇ ਆ, ਮੈਂ ਥੋੜਾ ਕਾਹਲੀ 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 ਅੱਜ ਕੰਮ ਨਿਬੇੜ ਲੈਣਾ, ਫਿਰ ਤੁਹਾਡੇ ਨਾਲ ਬਹਿ ਕੇ ਵਿਸਤਾਰ ਨਾਲ ਕਰਾਂਗੇ। ਮੈਂ ਜਿੱਥੇ ਡਾਕਟਰ ਸਾਹਿਬ ਨੂੰ ਇਹ ਧੰਨਵਾਦ ਵੀ ਕਰਨਾ ਚਾਹਨਾ ਕਿ ਜਿਹੜੀ ਇਹਨਾਂ ਨੇ ਜਿੱਤ ਦਾ ਜਾਗ ਲਾਇਆ ਆਮ ਆਦਮੀ ਪਾਰਟੀ ਦਾ ਫਗਵਾੜੇ ਵਿੱਚ, ਪੂਰੀ ਲੋਕ ਸਭਾ ਦੇ ਵਿੱਚ, ਇਹਨਾਂ ਦਾ ਆਸ਼ੀਰਵਾਦ ਹੀ ਆ, ਮੇਰੇ ਫਾਦਰ ਸਾਹਿਬ ਦੀ ਮਿਹਨਤ।
ਇਹ ਮੈਂ ਜ਼ਰੂਰ ਭਰੋਸਾ ਦਵਾਉਂਦਾ, ਕਿਉਂਕਿ ਮੈਂ ਬਹੁਤ ਵੈਸੇ ਘੱਟ ਬੋਲਦਾ, ਪਰ ਜਿੰਨਾ ਕੁ ਬੋਲਦਾ, ਜੋ ਵਾਅਦਾ ਕਰਦਾ, ਉਹ ਮੈਂ ਜ਼ਰੂਰ ਆਪਣੇ ਵਾਅਦੇ ਤੇ ਖਰਾ ਉਤਰਦਾ। ਜੇ ਮੈਂ ਕਹਿ ਦਿੱਤਾ ਵੀ ਆਪਾਂ ਕੰਮ ਕਰਨੇ ਆ, ਫਗਵਾੜੇ ਦਾ ਵਿਕਾਸ ਕਰਨਾ ਹੈ, ਤੇ ਚੌਂਕ ਦੇ ਲਈ ਵੀ ਅਸੀਂ ਜਿਹੜੀ ਸ਼ੂਗਰ ਮਿਲ ਵਾਲਾ ਚੌਂਕ ਹੈ, ਜਿੱਥੇ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ, ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਵੀ ਸਾਡੀ ਜਿਹੜੀ ਸਮੱਸਿਆ ਹੈ, ਉਹ ਵੀ ਬਹੁਤ ਜਲਦੀ ਹੱਲ ਹੋਏਗੀ, ਕਿਉਂਕਿ ਤੇ ਬਾਕੀ ਮੈਂ ਧੰਨਵਾਦ ਕਰਦਾ ਕਿ ਸਾਡੇ ਜਨਰਲ ਸੈਕਟਰੀ ਬੀਜੇਪੀ ਤੋਂ ਰਸ਼ਮੀ ਜੀ, ਉਹ ਵੀ ਸਾਡੇ ਚ ਅੱਜ ਉਚੇਚੇ ਤੌਰ ਤੇ ਸ਼ਾਮਲ ਹੋਏ ਆ। ਉਹਨਾਂ ਦੇ ਸ਼ਾਮਲ ਹੋਣ ਦੇ ਨਾਲ ਵੀ ਸਾਨੂੰ ਬਹੁਤ ਬਲ ਮਿਲਿਆ ਹੈ। ਤੇ ਖਾਸ ਤੌਰ ਤੇ ਭੈਣਾਂ ਦਾ ਸ਼ਾਮਲ ਹੋਣਾ ਵੈਸੇ ਹੀ ਇੱਕ ਬਹੁਤ ਵੱਡੀ ਤਾਕਤ ਮਿਲਦੀ ਹੈ। ਮਹਿਲਾਵਾਂ ਵੈਸੇ ਵੀ ਕਈ ਵਾਰ ਸੰਗਠਨ ਦੇ ਵਿੱਚ ਘੱਟ ਹੁੰਦੀਆਂ, ਪਰ ਜਦੋਂ ਮਹਿਲਾਵਾਂ, ਸਾਡੀਆਂ ਭੈਣਾਂ ਸੰਗਠਨ ਦੇ ਵਿੱਚ ਸ਼ਾਮਲ ਹੁੰਦੀਆਂ ਤੇ ਸਾਡੀ ਪਾਰਟੀ ਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇਸ ਦੇ ਨਾਲ ਬਲ ਮਿਲਦਾ ਹੈ। ਤੇ ਬਾਕੀ ਮੈਂ ਭਰੋਸਾ ਦਵਾਉਂਦਾ ਕਿ ਜਿੰਨੇ ਵੀ ਸਾਡੇ ਸਾਥੀ ਸਾਡੇ ਸ਼ਾਮਲ ਹੋਏ ਹੈ, ਉਹਨਾਂ ਦੀ ਆਨ ਬਾਨ ਤੇ ਸ਼ਾਨ ਇਸੇ ਤਰ੍ਹਾਂ ਬਰਕਰਾਰ ਰੱਖੀ ਜਾਏਗੀ। ਤੇ ਮੈਂ ਬਸ ਇਹੀ ਬੇਨਤੀ ਕਰਨੀ ਚਾਹੁੰਦਾ ਕਿ 21 ਤਰੀਕ ਤੱਕ, ਨੇਹਾ ਜੀ, ਨੇਹਾ ਖੁਸ਼ ਨਹੀਂ ਲੱਗਦੀ। ਨੇਹਾ ਜੀ, ਬੜੇ ਪੂਰੇ ਜ਼ੋਰ ਨਾਲ ਆਪਾਂ ਲੜਨਾ ਹੈ ਤੇ ਸਭ ਤੋਂ ਵੱਡੇ ਮਾਰਜਨ ਨਾਲ ਨੇਹਾ ਨੇ ਜਿੱਤਣਾ। ਪ੍ਰਚਾਰ ਆਪਾਂ ਇੱਥੋਂ ਸ਼ੁਰੂ ਕੀਤਾ ਹੈ। ਨਹੀਂ, ਮਨਜੀਤ ਦਾ ਤਾਂ ਡਿਸਾਈਡ ਹੋ ਹੀ ਗਿਆ ਤੇ ਮਨਜੀਤ ਜੀ ਦਾ ਤੇ ਡਿਸਾਈਡ ਹੋ ਹੀ ਗਿਆ ਤੇ ਆਪਾਂ ਸਭ ਤੋਂ ਵੱਡੇ ਫਰਕ ਦੇ ਨਾਲ ਜਿੱਤ ਦਰਜ ਕਰਨੀ ਹੈ। ਪੂਰਾ ਜ਼ੋਰ ਲਗਾਉਣਾ ਹੈ, ਆਪਾਂ ਘਰ ਘਰ ਜਾਣਾ ਹੈ, ਘਰ ਘਰ ਬੇਨਤੀ ਕਰਨੀ ਹੈ ਤੇ ਆਪਾਂ ਜੋ ਵੀ ਤੁਸੀਂ ਵਾਅਦੇ ਕਰਨੇ ਸਾਡੇ ਬਿਹਾਫ ਤੇ, ਤੇ ਮੈਂ ਤੁਹਾਨੂੰ ਭਰੋਸਾ ਦਵਾਉਂਦਾ ਮਨਜੀਤ ਜੀ, ਤੇ ਅਸੀਂ ਜਿਹੜੇ ਸਾਰੇ ਵਾਅਦੇ ਤੁਹਾਡੇ ਦੁਆਰਾ ਕੀਤੇ ਗਏ, ਉਹ ਪੂਰੇ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮਾਨ, ਹਲਕਾ ਇੰਚਾਰਜ ਹਰਜੀ ਮਾਨ ਜੀ, ਸੀਨੀਅਰ ਆਗੂ ਰਾਜੂ ਦਰਵੇਸ਼ਪਿੰਡ ਜੀ, ਸੀਨੀਅਰ ਆਪ ਆਗੂ ਗੁਰਦੀਪ ਸਿੰਘ ਜੀ ਦੀਪਾ ਤੇ ਆਮ ਆਦਮੀ ਫਗਵਾੜਾ ਦੀ ਸਮੁੱਚੀ ਲੀਡਰਸ਼ਿਪ ਦਾ ਇੱਥੇ ਪਹੁੰਚਣ ਤੇ ਮੈਂ ਹਾਰਦਿਕ ਸਵਾਗਤ ਕਰਦੀ ਹਾਂ, ਆਪਣੇ ਦਿਲੋਂ ਸਭ ਬਹੁਤ ਸਵਾਗਤ ਕਰਦੀ ਹਾਂ ਇਹਨਾਂ ਦਾ।
ਮੇਰੇ ਵਾਰਡ ਦੇ ਆਧਾਰ ਤੇ ਸਤਿਕਾਰ ਅਤੇ ਵਿਕਾਸ ਬਖਸ਼ਣ ਲਈ ਮੈਂ ਤੁਹਾਡਾ ਤੇ ਆਮ ਆਦਮੀ ਪਾਰਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਭਵਿੱਖ ਦੇ ਵਿੱਚ ਅਸੀਂ ਸਾਰੇ ਮਿਲ ਕੇ ਸਿਹਤ, ਸਿੱਖਿਆ ਤੇ ਵਿਕਾਸ ਲਈ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ। ਤੇ ਮੈਂ ਤੁਹਾਡੇ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇੱਕ ਦਿਨ ਦਿਓ, ਆਪਣੀ ਪੂਰਾ ਸਪੋਰਟ ਕਰੋ ਕਿ ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਤੁਹਾਡਾ ਪੂਰਾ ਸੇਵਾ ਕਰ ਸਕੀਏ। Thank you, thank you so much. 5 ਸਾਲ ਸੇਵਾ ਕਰ ਸਕੀਏ। Thank you so much.
ਬਾਅਦ 'ਚ ਕਹੀਦਾ ਰੁਕ, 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 ਨਹੀਂ ਤੇ ਫਿਰ।
ਇਹ ਅਸੀਂ ਦੇਖਣਾ ਦੋਨਾਂ ਭੈਣਾਂ 'ਚ ਸਾਡਾ ਕੌਣ ਸਭ ਤੋਂ ਇੱਕ ਨੰਬਰ ਤੇ ਵਾਰਡ ਕੌਣ ਜਿੱਤਦਾ।
ਹੈਲੋ, ਮੈਂ ਇੱਕ ਮਿੰਟ ਵਾਸਤੇ, ਇੱਕ ਮਿੰਟ ਵਾਸਤੇ ਰਸ਼ਮੀ ਭੈਣ ਜੀ ਮੰਚ ਤੇ ਆਓ। ਰਸ਼ਮੀ ਕਾਲੜਾ ਜੀ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਨਗੇ ਔਰ ਤੁਹਾਨੂੰ ਬੇਨਤੀ ਕਰਨਗੇ। ਰਸ਼ਮੀ ਕਾਲੜਾ ਜੀ।
ਸਤਿਕਾਰਯੋਗ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਹਾਜੀ ਮਾਨ ਜੀ, ਰਾਜੂ ਵੀਰ ਜੀ ਅਤੇ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਅਤੇ ਆਦਰਸ਼ ਨਗਰ ਨਿਵਾਸੀ ਅਤੇ ਬਾਹਰੋਂ ਦੂਸਰੇ ਵਾਰਡਾਂ ਤੋਂ ਆਏ ਹੋਏ ਮੇਰੇ ਭੈਣਾਂ ਤੇ ਭਰਾ, ਮੈਂ ਸਭ ਦਾ ਇਸ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਜੀ ਆਇਆਂ ਨੂੰ। Thank you.